ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਚੈਨਲ ਤੋਂ ਪਹਿਲੀ ਮੋਟੀਵੇਸ਼ਨਲ ਕਹਾਣੀ ਅਪਲੋਡ ਕਰ ਰਿਹਾ ਵਾਂ। ਮੈਂ ਉਮੀਦ ਕਰਦਾ ਤੁਸੀਂ ਜ਼ਰੂਰ ਪਸੰਦ ਕਰੋਗੇ ਤੇ ਸਾਥ ਦਿਓਗੇ। ਕਹਾਣੀ ਆ ਜੀ ਇੱਕ ਸੁਪਰਵਾਈਜ਼ਰ ਤੇ ਇੱਕ ਮਜ਼ਦੂਰ ਦੀ। ਬਹੁਤ ਸੋਹਣੀ ਸਿੱਖਿਆ ਪਰਮਾਤਮਾ ਦੇ ਨਾਲ ਜੁੜੀ ਹੋਈ ਇਸ ਕਹਾਣੀ ਤੋਂ ਮਿਲਣੀ ਆ, ਸੋ ਜ਼ਰੂਰ ਐਂਡ ਤੱਕ ਸੁਣ ਲਿਓ। ਬਿਲਡਿੰਗ ਦੇ ਵਿੱਚ ਸੁਪਰਵਾਈਜ਼ਰ ਕੰਮ ਕਰ ਰਿਹਾ ਸੀ ਤਾਂ ਉਹਨੂੰ ਫੋਨ ਆਉਂਦਾ ਉਹਦੇ ਦੋਸਤ ਦਾ ਤੇ ਉਹ ਕਹਿੰਦਾ ਵੀ ਮੈਂ ਤੈਨੂੰ ਮਿਲਣਾ ਚਾਹੁੰਦਾ ਵਾਂ। ਸੁਪਰਵਾਈਜ਼ਰ ਦੇਖਦਾ ਕਿ ਕੰਮ ਦਾ ਸਮਾਂ ਵਾ, ਬਹੁਤ ਸਾਰੇ ਮਜ਼ਦੂਰ ਆ ਜਿਹੜੇ ਉਹਦੇ ਅੰਡਰ ਕੰਮ ਕਰਦੇ ਸੀਗੇ। ਉਹਨੂੰ ਦੋਸਤ ਨੂੰ ਕਹਿੰਦਾ ਵੀ ਤੂੰ ਇੱਥੇ ਹੀ ਆ ਜਾ ਜਿੱਥੇ ਮੇਰਾ ਕੰਮ ਚੱਲ ਰਿਹਾ, ਜਿੱਥੇ ਬਿਲਡਿੰਗ ਬਣ ਰਹੀ ਆ। ਚਲੋ ਜੀ, ਉਹ ਦੋਸਤ ਉੱਥੇ ਹੀ ਪਹੁੰਚ ਜਾਂਦਾ ਵਾ। ਦੋਨਾਂ ਦਾ ਮੇਲ ਹੁੰਦਾ ਵਾ। ਕਾਫੀ ਸਮੇਂ ਬਾਅਦ ਦੋਨੋਂ ਦੋਸਤ ਮਿਲੇ ਸੀ। ਗੱਲਾਂ ਬਾਤਾਂ ਹੁੰਦੀਆਂ ਨੇ, ਗੱਲਾਂ ਜਿਹੜੀਆਂ ਦੂਜੇ ਪਾਸੇ ਨੂੰ ਚਲੇ ਜਾਂਦੀਆਂ ਨੇ, ਅਧਿਆਤਮਕ ਵਾਲੇ ਪਾਸੇ ਨੂੰ, ਤੇ ਰੱਬ ਦੀਆਂ ਗੱਲਾਂ ਦੋਨੋਂ ਸ਼ੁਰੂ ਕਰ ਦਿੰਦੇ ਨੇ। ਜਿਹੜਾ ਸੁਪਰਵਾਈਜ਼ਰ ਸੀ ਉਹਦੇ ਵਿਚਾਰ ਤੇ ਉਹਦੇ ਦੋਸਤ ਦੇ ਇੱਕ ਥਾਂ ਤੇ ਵਿਚਾਰਾਂ ਦੇ ਜਿਹੜੇ ਮਤਭੇਦ ਹੋ ਜਾਂਦੇ ਨੇ। ਦੋਸਤ ਕਹਿੰਦਾ ਵਾ ਵੀ ਅੱਜ ਕੱਲ੍ਹ ਲੋਕ ਰੱਬ ਨੂੰ ਬਹੁਤ ਯਾਦ ਕਰਦੇ ਨੇ, ਚੰਗੇ ਸਮੇਂ 'ਚ ਵੀ ਕਰਦੇ ਨੇ ਤੇ ਮਾੜੇ ਸਮੇਂ ਦੇ ਵਿੱਚ ਵੀ ਕਰਦੇ ਨੇ। ਸੁਪਰਵਾਈਜ਼ਰ ਕਹਿੰਦਾ ਵੀ ਨਹੀਂ, ਇੱਥੇ ਤੂੰ ਗਲਤ ਆ, ਸਿਰਫ ਮਾੜੇ ਸਮੇਂ 'ਚ ਹੀ ਯਾਦ ਕਰਦੇ ਨੇ, ਚੰਗੇ ਸਮੇਂ 'ਚ ਯਾਦ ਨਹੀਂ ਕਰਦੇ। ਦੋਸਤ ਕਹਿੰਦਾ ਵੀ ਤੂੰ ਇਹ ਕਿੱਦਾਂ ਸਾਬਤ ਕਰ ਸਕਦਾ? ਕਹਿੰਦਾ ਆ ਜਾ, ਮੈਂ ਤੈਨੂੰ ਸਾਬਤ ਕਰਕੇ ਦਿਖਾਉਣਾ। ਸੁਪਰਵਾਈਜ਼ਰ 8ਵੀਂ 9ਵੀਂ ਮੰਜ਼ਲ ਤੇ ਸੀਗਾ ਤੇ ਥੱਲੇ ਦੇਖਦਾ ਮਜ਼ਦੂਰ ਇੱਕ ਕੰਮ ਕਰ ਰਿਹਾ ਸੀ। ਉਹ ਕੀ ਕਰਦਾ, 10 ਰੁਪਏ ਦਾ ਨੋਟ ਕੱਢਦਾ। 10 ਰੁਪਏ ਦਾ ਨੋਟ ਕੱਢ ਕੇ ਨਾ ਉਹ ਮਜ਼ਦੂਰ ਦੇ ਕੋਲ ਸੁੱਟ ਦਿੰਦਾ ਤੇ ਬਿਲਕੁਲ ਉਹਦੀਆਂ ਅੱਖਾਂ ਦੇ ਸਾਹਮਣੇ ਉਹ ਨੋਟ ਗਿਰ ਜਾਂਦਾ। ਉਹ ਮਜ਼ਦੂਰ ਕਿਤੇ ਆਸ-ਪਾਸ ਨਹੀਂ ਦੇਖਦਾ, 10 ਰੁਪਏ ਦਾ ਨੋਟ ਚੁੱਪ ਕਰਕੇ ਜੇਬ 'ਚ ਪਾ ਲੈਂਦਾ। ਚਲੋ ਜੀ, ਉਸ ਤੋਂ ਬਾਅਦ ਉਹ 100 ਦਾ ਨੋਟ ਕੱਢਦਾ। 100 ਦਾ ਨੋਟ ਕੱਢ ਕੇ ਫੇਰ ਸੁੱਟਦਾ ਤੇ ਫੇਰ ਇਸ ਵਾਰੀ ਨਿਸ਼ਾਨੇ ਤੇ ਨੋਟ ਗਿਰਦਾ ਵਾ। ਉਹ ਮਜ਼ਦੂਰ 100 ਰੁਪਏ ਦਾ ਨੋਟ ਵੀ ਚੱਕ ਕੇ ਚੁੱਪ ਕਰਕੇ ਜੇਬ 'ਚ ਪਾ ਲੈਂਦਾ, ਨਾ ਉਹ ਆਲੇ ਦੁਆਲੇ ਦੇਖਦਾ, ਨਾ ਉੱਪਰ ਨਾ ਥੱਲੇ, ਕਿਤੇ ਨਹੀਂ। ਉਸ ਤੋਂ ਬਾਅਦ ਕੀ ਕਰਦਾ ਜੀ ਉਹ ਸੁਪਰਵਾਈਜ਼ਰ, 500 ਦਾ ਨੋਟ ਕੱਢਦਾ। ਉਹ ਦੋਸਤ ਸਾਰਾ ਦੇਖ ਰਿਹਾ ਹੁੰਦਾ ਵੀ ਸੁਪਰਵਾਈਜ਼ਰ ਕੀ ਕਰ ਰਿਹਾ। ਉਹ 500 ਦਾ ਨੋਟ ਕੱਢ ਕੇ ਸੁੱਟਦਾ ਵਾ ਜੀ ਤੇ ਫੇਰ ਟਿਕਾਣੇ ਤੇ ਗਿਰਦਾ ਜਾ ਕੇ। ਹੁਣ ਉਹ ਮਜ਼ਦੂਰ ਬੜਾ ਖੁਸ਼ ਕਿ ਮੇਰੀ ਤਾਂ ਅੱਜ ਲਾਟਰੀ ਲੱਗ ਗਈ ਵੀ 500 ਦਾ ਨੋਟ ਆ ਜਿਹੜਾ ਉਹ ਉੱਦਾਂ ਹੀ ਮੈਨੂੰ ਫ੍ਰੀ 'ਚ ਮਿਲ ਗਿਆ, ਤੇ ਉਹ ਚੱਕ ਕੇ ਚੁੱਪ ਕਰਕੇ ਫੇਰ ਉਹਨੂੰ ਵੀ ਜੇਬ 'ਚ ਪਾ ਲੈਂਦਾ। ਹੁਣ ਜਿਹੜਾ ਦੋਸਤ ਆ ਉਹ ਕਹਿੰਦਾ ਵੀ ਇਹਦੇ ਨਾਲ ਕੀ ਸਾਬਤ ਹੋਇਆ, ਵੀ ਤੂੰ ਕੀ ਸਾਬਤ ਕਰਨਾ ਚਾਹੁੰਦਾ? ਕਹਿੰਦਾ ਰੁਕ ਜਾ ਹਲੇ, ਮੈਂ ਤੈਨੂੰ ਦਿਖਾਉਣਾ। ਹੁਣ ਮਜ਼ਦੂਰ ਨੂੰ ਵੀ ਇਹ ਝਾਕ ਸੀ ਵੀ ਸ਼ਾਇਦ ਹੋਰ ਪੈਸੇ ਆਉਣਗੇ ਉੱਥੋਂ, ਪਰ ਜਿਹੜਾ ਸੁਪਰਵਾਈਜ਼ਰ ਸੀ ਉਹ ਇੱਕ ਛੋਟਾ ਜਿਹਾ ਪੱਥਰ ਚੱਕਦਾ, ਇਸ ਵਾਰੀ ਪੱਥਰ ਮਾਰਦਾ ਉਸ ਮਜ਼ਦੂਰ ਦੇ ਤੇ ਪੱਥਰ ਵੀ ਬਿਲਕੁਲ ਟਿਕਾਣੇ ਤੇ ਲੱਗਦਾ, ਉਹਦੀ ਪਿੱਠ ਤੇ ਜਾ ਕੇ ਲੱਗਦਾ। ਕੋਈ ਜ਼ਿਆਦਾ ਭਾਰੀ ਪੱਥਰ ਨਹੀਂ ਸੀ, ਬਿਲਕੁਲ ਹਲਕਾ ਜਿਹਾ ਪੱਥਰ ਸੀ।
ਜਦੋਂ ਉਹ ਪੱਥਰ ਵੱਜਦਾ ਉਹਦੇ, ਤਾਂ ਉਹ ਮਜ਼ਦੂਰ ਜਿਹੜਾ ਕੰਮ ਕਰ ਰਿਹਾ ਸੀ ਇੱਕਦਮ ਉੱਪਰ ਦੇਖਦਾ ਤੇ ਇੱਕਦਮ ਜਿਵੇਂ ਕੋਈ ਬੰਦਾ ਰਿਐਕਟ ਕਰੂਗਾ ਪੱਥਰ ਵੱਜਣ ਤੋਂ ਬਾਅਦ, ਕਿਸੇ ਨੂੰ ਗਾਲ ਕੱਢਣ ਦੀ ਕੋਸ਼ਿਸ਼ ਕਰੂਗਾ ਜਾਂ ਹੋਰ ਕਿਸੇ ਵੀ ਤਰ੍ਹਾਂ ਨਾਲ ਉਹ ਉੱਪਰ ਬੋਲੂਗਾ ਉੱਚੀ ਉੱਚੀ, ਹੈ ਨਾ, ਉਹ ਉੱਦਾਂ ਹੀ ਰਿਐਕਟ ਕਰਦਾ ਵਾ ਉੱਪਰ ਦੇਖ ਕੇ, ਕਿਹਨੇ ਮਾਰਿਆ, ਕੌਣ ਆ ਪਾਗਲ, ਹੈ ਨਾ, ਮਤਲਬ ਇੱਦਾਂ ਦਾ ਕੁਛ। ਹੁਣ ਸੁਪਰਵਾਈਜ਼ਰ ਆਪਣੇ ਦੋਸਤ ਨੂੰ ਕਹਿੰਦਾ ਵੀ ਤੂੰ ਦੇਖ ਲਿਆ ਵੀ ਇਹਦੇ ਕੋਲ ਜਦੋਂ ਖੁਸ਼ੀਆਂ ਆਈਆਂ ਉਦੋਂ ਤਾਂ ਇਹਨੇ ਕਿਸੇ ਨੂੰ ਕੁਝ ਵੀ ਨਹੀਂ ਕਿਹਾ, ਜਦੋਂ ਛੋਟਾ ਜਿਹਾ ਪੱਥਰ ਵੱਜਿਆ ਤਾਂ ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਆਪਾਂ ਤਕਰੀਬਨ ਸਾਰੇ ਇਨਸਾਨ ਹੀ ਇੱਦਾਂ ਕਰਦੇ ਹਾਂ ਕਿ ਜਦੋਂ ਬਹੁਤ ਵੱਡੀਆਂ ਵੱਡੀਆਂ ਖੁਸ਼ੀਆਂ ਵੀ ਸਾਡੇ ਕੋਲ ਆਉਂਦੀਆਂ ਨੇ, ਕਈ ਵਾਰੀ ਅਸੀਂ ਪਰਮਾਤਮਾ ਦਾ ਧੰਨਵਾਦ ਕਰਨਾ ਭੁੱਲ ਜਾਂਦੇ ਹਾਂ, ਉਹਨੂੰ thanks ਨਹੀਂ ਕਹਿੰਦੇ। ਪਰ ਜਦੋਂ ਛੋਟਾ ਜਿਹਾ ਗਮ, ਛੋਟਾ ਜਿਹਾ ਦੁੱਖ ਵੀ ਸਾਨੂੰ ਮਿਲਦਾ ਤੇ ਅਸੀਂ ਨਾਲ ਹੀ ਪਰਮਾਤਮਾ ਨੂੰ ਤਾਅਨਾ ਦੇਣ ਲੱਗ ਜਾਂਦੇ ਹਾਂ ਵੀ ਰੱਬਾ ਤੂੰ ਮੇਰੇ ਨਾਲ ਇਹ ਇੱਦਾਂ ਕਿਉਂ ਕੀਤਾ, ਮੈਂ ਹੀ ਮਿਲਿਆ ਸੀ ਤੈਨੂੰ, ਤੂੰ ਮੈਨੂੰ ਹੀ ਦੁੱਖ ਦੇਣਾ ਸੀ, ਕਹਿੰਦੇ ਹੁੰਦੇ ਆ ਨਾ ਆਪਾਂ। ਸੋ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰੋ, ਭਾਵੇਂ ਖੁਸ਼ੀਆਂ ਵੱਡੀਆਂ ਮਿਲਣ, ਛੋਟੀਆਂ ਮਿਲਣ, ਹਮੇਸ਼ਾ ਉਹਦੀ ਰਜ਼ਾ ਦੇ ਵਿੱਚ ਰਹੋ। ਦੁੱਖ ਆਵੇ ਤਾਂ ਵੀ ਉਹਦਾ ਧੰਨਵਾਦ ਕਰਦੇ ਰਹੋ, ਕਦੇ ਵੀ ਪਰਮਾਤਮਾ ਨੂੰ ਤਾਅਨਾ ਨਾ ਮਾਰਿਓ, ਸਾਰਾ ਕੁਝ ਉਹਦਾ ਹੀ ਦਿੱਤਾ ਹੋਇਆ, ਭਾਵੇਂ ਸੌਖਾ ਤੇ ਭਾਵੇਂ ਦੁੱਖ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਕਿ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਇੱਕ ਚੰਗੀ ਸਿੱਖਿਆ ਮਿਲੀ ਆ ਤੇ ਤੁਸੀਂ ਜ਼ਰੂਰ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋਗੇ ਤੇ ਮੇਰੇ ਇਸ ਚੈਨਲ ਦਾ ਜ਼ਰੂਰ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਵੀ ਕਰ ਲਿਓ। ਮਿਲਦਾ ਅਗਲੀ ਕਹਾਣੀ ਦੇ ਨਾਲ ਬਹੁਤ ਜਲਦੀ।